ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਤੋਂ ਕਵਰ ਕਰਨ ਲੱਗੇ ਆ ਜੀ, ਤਹਿਸੀਲ ਨਿਹਾਲ ਸਿੰਘ ਵਾਲੇ ਤੇ ਜ਼ਿਲ੍ਹੇ ਮੋਗੇ ਦਾ ਪਿੰਡ ਆ ਜੀ। ਗੱਲਬਾਤ ਸਾਰੀ ਕਰਾ ਦਾਂਗੇ। ਇੱਕ ਤੁਹਾਨੂੰ ਨੀਲੀ ਰਾਵੀ ਟੇਢੇ ਕੱਟ ਵਾਲੀ ਝੋਟੀ ਦਿਖਾ ਦਿਆਂਗੇ ਤੇ ਟੇਢੇ ਕੱਟ ਵਾਲੀ ਕੋਈ ਨਾਲ ਕੱਟੀ ਦਿਖਾ ਦਿਆਂਗੇ। ਦੋਨੇ ਮਾਵਾਂ ਧੀਆਂ ਦੀ ਪ੍ਰੋਪਰ ਬਰੀਡ ਆ ਜੀ। ਨੀਲੀ ਰਾਵੀ ਚੋਂ ਇੱਕ ਕਣ ਵੀ ਨਹੀਂ ਬਾਹਰ। ਤੇ ਬਾਕੀ ਤਸੱਲੀ ਤੁਸੀਂ ਆਪਦੀ ਆਪ ਕਰਨੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਸਾਰੀ ਜਾਣਕਾਰੀ ਲੈ ਕੇ ਦੇ ਦਾਂ। ਗੱਲ ਫੌਜੀ ਸਾਹਿਬ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਠੀਕ ਠਾਕ ਹੋ ਜੀ?
ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਆਪਣਾ 9464903560, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਆਪਣਾ ਜਿਉੜਿਆਂ ਵਾਲੇ ਰਾਹ ਦੇ ਉੱਤੇ ਆ।
ਓਕੇ ਜੀ। ਤੇ ਚੰਗਾ ਚੱਲੀ ਜਾਂਦਾ ਜੀ ਕੰਮ ਕਾਰ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਬਾਹਲਾ ਵਧੀਆ ਰਹਿੰਦਾ ਬਾਈ, ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਆਪਣੇ ਯਾਰ ਦੋਸਤ।
ਹੋ ਜਾਂਦੇ ਆ ਸੇਲ ਨਾਲ ਦੀ ਨਾਲ?
ਹਾਂਜੀ ਹਾਂਜੀ, ਨਾਲ।
ਐਂ ਤਾਂ ਨਹੀਂ ਹੋਇਆ ਕਿਤੇ ਵੀ ਅੱਜ ਪਾਤੀ ਤੇ ਹੋਈ ਨਹੀਂ?
ਨਾ ਨਾ ਬਾਈ, ਮੈਂ ਇੱਕ ਹੁੰਦੀ ਆ ਫੋਨ 500-600 ਆ ਜਾਂਦਾ, ਹੁਣ ਕਿਹਨੂੰ ਦਈਏ?
ਠੀਕ ਹੈ ਜੀ। ਬਾਕੀ ਤੁਹਾਡੇ ਰੇਟ ਵੀ ਜਾਇਜ਼ ਹੁੰਦੇ ਆ ਨਾ।
ਰੇਟ ਜਾਇਜ਼, ਹਾਂ, ਦੇਣਾ 2000 1500 ਮਰ ਜਾਣਾ ਜੀ ਆਪਣਾ।
ਓਕੇ ਜੀ। ਤੇ ਅੱਜ ਫਿਰ ਇੱਕ ਨੀਲੀ ਰਾਵੀ ਦਿਖਾ ਰਹੇ,
ਨੀਲੀ ਰਾਵੀ ਆ ਬਾਈ, ਆਪਾਂ ਇਹ ਤੀਜੇ ਸੂਏ ਮੰਨ ਕੇ ਲੈਤੀ ਆ।
ਤੀਜੇ ਸੂਏ ਨਾਸ ਨੂਸ ਦਿਖਾਈ ਕੇ ਅੱਖਾਂ ਉੱਖਾਂ ਕਰਾ ਦਈਏ ਕਵਰ ਚੈੱਕ।
ਹਾਂ
ਤੇ ਬੱਚਾ ਦੇਖੋ ਨਾ ਕਿੰਨਾ ਪਿਆਰਾ ਟੇਢੇ ਕਾਟਾ ਦਿੱਤਾ ਤੇ ਕਿਤੇ ਕੁਆਲਿਟੀ ਵਾਲਾ ਹੀ ਬੱਚਾ ਗਾਂਹ ਤਿਆਰ ਹੋਣਾ।
ਹਾਂ, ਬਿਲਕੁਲ ਜੀ, ਬਿਲਕੁਲ।
ਮਾਂ ਨੇ ਜਮਾਂ ਹੀ ਆਪਦੇ ਤੇ ਧੀ ਪਾਈ ਆ ਹਨਾ।
ਹਾਂ,
ਆ ਦੇਖੋ ਜੀ, ਤੇ ਜੀਭ ਵੀ ਗੁਲਾਬੀ ਆ।
ਇਹ ਆਪ ਤਾਂ ABC ਵਾਲਿਆਂ ਦੀ ਆ, ਜਿਹੜਾ ਸਰਕਾਰੀ ਸੀਮਨ ਆ, ਤੇ ਇਹ ਅਲਵਕਸ ਦੀ ਬੱਚੀ ਆ।
ਠੀਕ ਹੈ ਜੀ। ਤੇ ਇਹ ਖੋਲੋ ਜਿਹਨੂੰ ਤੋਰਾ ਕਰਾ ਕੇ ਚਲ ਸੂਆ ਬਾਈ ਕਹਿੰਦਾ ਆਪਾਂ ਨੂੰ ਤੀਜਾ ਕਹਿ ਗਏ ਤੇ ਭਾਵੇਂ ਦੀ ਕੋਈ ਮੰਨੇ ਚੌਥਾ, ਉਹਦੇ ਚ ਮੰਨਣ ਨਾਲ ਕੁਛ ਨਹੀਂ ਹੁੰਦਾ ਹੁੰਦਾ।
ਆਪਣੇ ਕੋਲੇ ਰਿਕਾਰਡ ਪਿਆ ਇਹਦਾ, ਅਲਵਕਸ ਦੀ ਬੱਚੀ ਆ ਇਹ। ਹਾਂ ਮਾਂ ਜੀ ਨਾ, ਬਿਲਕੁਲ ਬਿਲਕੁਲ,
ਮੰਨਣ ਦਾ ਮਨ ਦੀ ਗੱਲ ਅਗਲੇ ਦੀ ਹੈ ਨਾ, ਜਿਹਦਾ ਮਨ ਜਿਹੜਾ ਕੁਛ ਕਹਿੰਦਾ ਉਹਨੇ ਉਹੀ ਕੁਛ ਮੰਨ ਲੈਣਾ।
ਹਾਂ
ਤੇ ਤੁਹਾਡਾ ਮਨ ਕਹਿੰਦਾ ਅਗਲੇ ਨੇ ਜਦੋਂ ਕਹਿ ਕੇ ਦਿੱਤੀ ਤੁਸੀਂ ਉਹੀ ਕੁਛ ਦੱਸਣਾ।
ਬਿਲਕੁਲ ਬਿਲਕੁਲ, ਠੰਡੀ ਸੀਲ ਆ ਜੀ।
ਕੋਲੋਂ ਕੁਛ ਨਹੀਂ ਬਣਾਇਆ ਗਿਆ ਹੁੰਦਾ ਜੀ, ਜਿਹੜਾ ਕੁਛ ਅਗਲਾ ਦਿੰਦਾ ਜਾਣਕਾਰੀ ਉਨੀ ਕੁ ਜਾਣਕਾਰੀ ਗਾਂਹ ਪੇਸ਼ ਕਰ ਦੇਣੀ ਹੈ ਹਨਾ।
ਬਿਲਕੁਲ ਬਿਲਕੁਲ ਬਿਲਕੁਲ,
ਤੇ ਸੁਬਾਹ ਦਾ ਟਾਈਮ ਆਪਾਂ ਟਾਈਮ ਦਿਖਾ ਦਈਏ। ਤੇ ਚਵਾਈ ਫਿਰ ਸੁਬਾਹ ਜਮਾਂ ਵਿਹਲੀ ਹੈ ਜੀ, ਜਮਾਂ ਖਾਲੀ।
ਜਮਾਂ ਖਾਲੀ ਆ ਜੀ।
ਆਹ ਦੇਖੋ ਜੀ 10:53, ਠੀਕ ਹੈ ਜੀ। ਤੇ 11ਵਾਂ ਮਹੀਨਾ ਤੇ 2025 ਦੇ ਸੁਬਾਹ ਆਪਾਂ 10:53 ਤੇ ਵੀਡੀਓ ਕਵਰ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਸੁਬਾਹ ਫਿਰ ਜਮਾਂ ਵਿਹਲੀ। ਕਿੰਨਾ ਬੌਲਾ ਇਹ ਥੱਲੇ ਹੁਣ ਰੈਡੀ ਜੀ?
ਹੁਣ ਬਾਈ 10 ਕਿਲੋ ਆਪਾਂ 9 ਕਹਿ ਕੇ ਦੇਵਾਂਗੇ।
10 ਕਿਲੋ ਬੌਲਾ ਰੈਡੀ ਆ।
ਹਾਂ, ਇਹਨੂੰ ਅੱਜ 9ਵਾਂ ਦੇਣਾ ਜੀ।
ਤੇ ਕਿੰਨੇ ਦਿਨ ਹੋਇਆ ਜੀ ਸੂਈ ਨੂੰ? ਨੌਵਾਂ ਦਿਨ ਅੱਜ ਸਹੀ ਸੂਈ ਨੂੰ ਹੋਇਆ।
ਹਾਂਜੀ
ਤੇ ਕਿੱਥੋਂ ਕੁ ਤੱਕ ਦੁੱਧ ਜਾਊਗੀ ਇਹ?
ਬਾਈ, ਦੁੱਧ ਦੇ ਦੂ ਇਹ 13-14 ਲੀਟਰ, ਬਾਹਲਾ ਨਹੀਂ ਕਹਿੰਦੇ ਬੂਟੇ,
13 ਤੋਂ 14 ਕਿਲੋ ਦੁੱਧ ਨੇ ਦੇ ਦੇਣਾ। ਬਾਕੀ ਦੀ ਗੱਲ ਜੀ ਤੁਹਾਡੀ ਸੇਵਾ ਦਾ, ਤੁਹਾਡੀ ਖੋਲਣੀ, ਤੁਹਾਡਾ ਬੱਠਲ ਦੱਸਣਾ ਵੀ ਤੁਸੀਂ ਕਿੱਡਾ ਕੁ ਪਾਉਣਾ ਤੇ ਉਹਨਾਂ ਕਹਿੰਦੇ ਦੁੱਧ ਦੇਣਾ ਹੀ ਦੇਣਾ।
ਬਾਕੀ ਕੁਆਲਿਟੀ ਦੀ ਆ। ਹਾਂ
ਕੋਈ ਹੁੰਦਾ 100 ਚੋਂ ਪਸ਼ੂ ਇੱਕ ਅੱਧਾ ਜਿਹੜਾ ਦੁੱਧ ਪਾਏ ਤੋਂ ਵੀ ਨਹੀਂ ਦਿੰਦਾ, ਤੇ ਨਹੀਂ ਤਾਂ ਤਕਰੀਬਨ ਸੇਵਾ ਨਾਲ ਪਸ਼ੂ ਨੇ ਦੁੱਧ ਦੇਣਾ ਹੀ ਦੇਣਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੋਰ ਤਾਂ ਆਪਾਂ ਇਹਦੀਆਂ ਸਾਰੀਆਂ ਦੱਸਤੀਆਂ ਜਾਣਕਾਰੀਆਂ ਵੀ ਦੇਤੀਆਂ।
ਹਾਂਜੀ
ਤੇ ਬਰੀਡ ਬਾਰੇ ਵੀ ਦੱਸਤਾ ਜਿੰਨੀ ਕੁ ਆਪਾਂ ਨੂੰ ਨੌਲੇਜ ਸੀਗੀ, ਗਾਂਹ ਦੇਖਣ ਵਾਲੇ ਭੈਣ ਭਰਾਵਾਂ ਨੇ ਆਪੇ ਜੱਜਮੈਂਟ ਕਰ ਲੈਣੀ ਵੀ ਹੈ ਕੀ ਹੈਗਾ।
ਬਿਲਕੁਲ ਬਿਲਕੁਲ।
ਤੇ ਰੇਟ ਦੱਸੋ ਜੀ ਇਹਦਾ ਹੁਣ।
ਰੇਟ ਬਾਈ ਬੂਟੇ ਅੱਗੇ ਵਾਂਗੂ ਜਾਇਜ਼ ਜੀ ਆਪਣਾ ਰੇਟ ਆਪਾਂ।
ਬਸ ਖਿੱਚ ਕੇ ਜੀ ਰੱਖ ਦਿਓ।
ਹਾਂ, ਰੇਟ ਆਪਾਂ ਮੰਗਦੇ ਆ ਇਹਦਾ 90,000 ਰੁਪਏ।
ਜਮਾਂ ਜਾਇਜ਼ ਰੇਟ ਆ ਹਨਾ।
ਹਾਂ, ਤੈਨੂੰ ਹੋਰ ਵੀ ਦੱਸ ਦਿੰਦਾ, 90,000 ਦੇ ਵਿੱਚੋਂ ਜੇ ਕਿਸੇ ਨੇ ਭੈਣ ਭਾਈ ਨੇ ਮੈਨੂੰ ਕੱਟੀ 10,000 ਦੀ ਛੱਡਣੀ ਹੋਈ, 2 ਮਹੀਨੇ ਨਾਲ ਲੈ ਜਾ, ਮੈਂ ਇਹਦੇ 5000 ਰੁਪਇਆ ਮੇਰਾ ਕੱਟ ਲੇ, ਸਾਈ ਵਾਂਗੂ ਸਾਈ ਫੜ ਲੇ।
ਹਾਂਜੀ। 5000 ਕੱਟ ਲੈ। ਕੱਟੀ ਹੈਗੀ ਆ।
ਹਾਂ, ਕੱਟੀ 10,000 ਦੀ ਮੈਂ ਰੱਖ ਲੂੰ।
ਓਕੇ ਜੀ।
ਹਾਂ, ਹੁਣ ਆਪਾਂ ਕੱਟੀ ਨਾਲ ਦੇ ਦਾਂਗੇ, ਜਦੋਂ ਮੈਂ ਚਾੜ ਚੂੜ ਤੇ ਪੈ ਗਈ ਮੈਂ ਕੱਟੀ ਵਾਪਸ ਲਾ ਲਿਆ, 5000 ਮੈਨੂੰ ਹੁਣ ਘੱਟ ਦੇ।
90 ਚ ਮਾਨਤਾਨ ਹੋ ਜਾਊਗਾ।
ਹੋ ਜੂ ਜੀ, ਹੋ ਜੂ।
ਓਕੇ, ਨੰਬਰ ਬੋਲੋ ਜੀ ਫਿਰ।
ਨੰਬਰ 9464903560, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਓਕੇ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ। ਇੱਕ ਝੋਟੀ ਤੁਹਾਨੂੰ ਨਗੀਨਾ ਪੀਸ ਅੱਜ ਕਵਰ ਕਰਕੇ ਦਿੱਤੀ ਆ। ਨੀਲੀ ਰਾਵੀ ਦੀ ਤੁਸੀਂ ਹਮੇਸ਼ਾ ਹੀ ਮੇਰੇ ਚੈਨਲ ਦੇ ਉੱਤੇ ਮੰਗ ਕਰਦੇ ਨੇ ਨੀਲੀ ਰਾਵੀ ਦੀ ਬੂਰੀ ਦੀ, ਕਿਉਂਕਿ ਆਪਾਂ ਕਵਰ ਵੀ ਜ਼ਿਆਦਾ ਤੋਂ ਜ਼ਿਆਦਾ ਕਰਕੇ ਦਿੰਨੇ ਆ।
ਪੂਰੀ ਹਾਂ
ਮੇਰੀ ਵੀਡੀਓ ਥੋੜੀ ਜੀ ਹੁੰਦੀ ਆ ਫੌਜੀ ਸਾਹਿਬ ਅਗਲੇ ਦੇ ਮੰਗ ਦੀ, ਜਿਹੋ ਜੀ ਮੰਗ ਆ ਉਹੋ ਜੀ ਮੈਂ ਚੈਨਲ ਦੇ ਉੱਤੇ ਕਵਰ ਕਰਕੇ ਦਿੰਦਾ।
ਮਨ, ਹਾਂ
ਆਮ ਮੈਥੋਂ ਨਹੀਂ ਵੀ ਬਾਹਲਾ ਜਾਇਆ ਜਾਂਦਾ, ਇਹ ਵੀ ਗੱਲ ਹੈਗੀ ਆ ਨਾਲ, ਕਿਉਂਕਿ ਮੇਰੇ ਹੋਰ ਰੁਝੇਵੇਂ ਬਹੁਤ ਆ ਨਾਲ ਘਰ ਦੇ, ਕਿਉਂਕਿ ਕਈ ਵਾਰੀ ਤਾਂ ਮੈਥੋਂ ਦੋ ਦੋ ਦਿਨ ਮੈਨੂੰ ਫੋਨ ਕਰੀ ਜਾਂਦੇ ਭੈਣ ਭਰਾ, ਕੋਈ ਗੁੱਸਾ ਵੀ ਨਾ ਕਰੇ ਵੀ ਮੇਰੇ ਆਇਆ ਨਹੀਂ ਖਾਣੀ ਜਾਣ ਕੇ ਨਹੀਂ ਆਇਆ, ਕਿਸੇ ਨਾਲ ਕੋਈ ਗੁੱਸਾ ਨਹੀਂ ਜੀ।
ਨਹੀਂ ਆ ਜਾਂਦਾ। ਹਾਂ ਸਹੀ ਗੱਲ, ਹਾਂ ਹਾਂ ਬਿਲਕੁਲ ਜੀ ਬਿਲਕੁਲ, ਖੇਤੀਬਾੜੀ ਨਾਲ ਚੱਲਦਾ ਕੰਮ। ਹਾਂਜੀ ਹਾਂਜੀ।
ਤੇ ਜਦੋਂ
ਤੇ ਇੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਹ ਤੋਂ ਪਹਿਲਾਂ ਝੋਟੀ ਪਾਈ ਸੀਗੀ ਆਪਾਂ, ਸੰਗਰੂਰ ਦੇ ਬੰਦੇ ਸੀ, ਉਹ ਮੈਨੂੰ ਕਹਿੰਦੇ ਬਾਈ ਸਾਈ ਪਾਉਣ ਨੂੰ ਕਿਹਾ, ਤੜਕੇ ਤੋਂ ਲੱਦ ਕੇ ਭੇਜ ਦੇ, ਪੈਸੇ ਤੈਨੂੰ ਦੇ ਦਾਂਗੇ।
ਹਾਂਜੀ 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 ਹਾਂਜੀ।
ਤੇ ਝੋਟੀ ਬਰਨਾਲਿਓਂ ਵਾਪਸ ਕੀਤੀ ਮੈਂ, ਦਵਾਨੀ ਪਾਈ ਨੇ ਉਹਨਾਂ ਨੇ ਦੁਪਹਿਰ ਦੇ 2 ਵਜੇ। ਹੱਥ ਬੰਨ੍ਹ ਕੇ ਬੇਨਤੀ ਆ ਵੀਰ ਭਰਾਵਾਂ ਨੂੰ ਵੀ ਜਿਹਨੇ ਮੰਗਾਉਣੀ ਹੁੰਦੀ ਪਹਿਲਾਂ ਸਾਈ ਜਾਂ ਬਿਆਨਾ ਪਾਓ, ਜ਼ਰੂਰੀ ਹੈ।
ਸਾਈ ਬਿਆਨਾ ਬਾਈ ਕੋਲੇ ਆ ਜਾਓ।
ਹਾਂ, ਹੁਣ ਮੈਂ ਨਾਂ ਤਾਂ ਨਹੀਂ ਲੈਂਦਾ, ਮੈਨੂੰ ਪਿੰਡ ਦਾ ਹੀ ਪਤਾ, ਫਿਰ ਬੰਦਾ ਬੇਇੱਜ਼ਤੀ ਮਹਿਸੂਸ ਕਰਦਾ ਉਹਦੀ।
ਠੀਕ ਹੈ ਜੀ, ਕੋਈ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹੱਥ ਬੰਨ੍ਹ ਕੇ ਬੇਨਤੀ ਆ ਆਪਣੀ।
ਜਰੂਰ ਬਾਈ ਨਾਲ ਕਰਿਓ ਸੰਪਰਕ। ਇੱਕ ਨੀਲੀ ਰਾਵੀ ਝੋਟੀ ਇੱਕ ਤੁਹਾਨੂੰ ਦਿਖਾਤੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।